ਸਾਡਾ ਛੋਟਾ ਵੀਰ ਗੁਰਜੰਟ ਸਿੰਘ ਦੁਬਈ ਚ ਰਹਿੰਦਾ ਹੈ ਜੀ 6 ਸਾਲ ਤੋਂ 24 ਤਰੀਕ ਨੂੰ ਉਹਨਾਂ ਦੀ ਬ੍ਰੇਨ ਅਟੈਕ ਦਾ ਡੈਥ ਹੋ ਗਈ ਹੈ ਉਹਨਾਂ ਦੀ ਡੈੱਡ ਬੋਡੀ ਜਿਹੜੀ ਸੀ ਇੱਥੇ ਅਮਰਸਾ ਰਿਪੋਰਟ ਤੇ ਆਈ ਹੈ ਉਬਰਾਈ ਜੀ ਦੀ ਟਰਸਟ ਹੈ ਉਹਨਾਂ ਦੀ ਸਹਿਯੋਗ ਨਾਲ ਉਹਨਾਂ ਦੀ ਡੈੱਡ ਬੋਡੀ ਦੇ ਵਾਸਤੇ ਐਂਬੂਲੈਂਸ ਸੇਵਾ ਉਹਨਾਂ ਨੇ ਦਿੱਤੀ ਹੈ ਉਹ ਘਰ ਤੱਕ ਫ੍ਰੀ ਪ੍ਰੋਵਾਈਡ ਕਰ ਰਹੇ ਨੇ ਪਹੁੰਚਾ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਬਾਕੀ ਅਬਰਾਈ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਲੋੜਵੰਦ ਹੈ ਜੇ ਹੋ ਸਕੇ ਉਹਨਾਂ ਦੀ ਨਿੱਜੀ ਮਾਲੀ ਉਹਨਾਂ ਦੀ ਸਹਾਇਤਾ ਕੀਤੀ ਜਾਈ ਧੰਨਵਾਦ ਅਸੀਂ ਅੱਜ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਗਰਜੰਟ ਸਿੰਘ ਦੀ ਡੈੱਡ ਬੋਡੀ ਰੀਸੀਵ ਕਰਕੇ ਪਰਿਵਾਰ ਨੂੰ ਸੰਪੱਲੀ ਆਏ ਹਾਂ ਡਾਕਟਰ ਐਸ.ਪੀ ਸਿੰਘ ਉਭਰਾਏ ਦੀ ਸਰਪ੍ਰਸਤੀ ਹੇਠ ਚੱਲਣ ਵਾਲੇ ਇਸ ਟਰਸਟ ਵੱਲੋਂ ਜਿੱਥੇ ਮ੍ਰਿਤਕ ਸਰੀਰ ਖਾੜੀ ਦੇਸ਼ਾਂ ਚੋਂ ਇੱਥੇ ਭੇਜੇ ਜਾਂਦੇ ਨੇ ਉੱਥੇ ਹੀ ਇੱਕ ਪਹਿਲ ਕਦਮੀ ਕਰਦੇ ਆ ਐਂਬੂਲੈਂਸ ਸੇਵਾ ਵੀ ਸ਼ੁਰੂ ਕੀਤੀ ਆ ਜੋ ਫ੍ਰੀ ਡੈੱਡ ਬੋਡੀਆਂ 에ਰਪੋਰਟ ਤੋਂ ਕਿਸੇ ਵੀ ਦੇਸ਼ ਚੋਂ ਆਈਆਂ ਹੋਣ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਅੱਜ ਜਿਹੜਾ ਗਰਜੰਟ ਸਿੰਘ ਨੌਜਵਾਨ ਸੀ ਮਜੀਠਾ ਕਸਬਾ ਨੇੜਲੇ ਭੰਗਵਾ ਪਿੰਡ ਦਾ ਰਹਿਣ ਵਾਲਾ ਸੀ ਇਹਦੀ ਕੁਝ ਦਿਨ ਪਹਿਲਾਂ ਦੁਬਈ ਚ ਮੌਤ ਹੋ ਗਈ ਸੀ ਬਿਮਾਰ ਹੋਣ ਕਾਰਨ ਉਹਦੀ ਡੈੱਡ ਬੋਡੀ